ਨੇੜੇ ਆਉਂਦੀ ਹੈ, ਮਿੱਟੀ ਦੇ ਦੀਵੇ ਬਣਾਉਣ ਦੀ ਪ੍ਰਤੀਕਿਰਿਆ ਵੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਹੁਣ ਨਕਲੀ ਦੀਵਿਆਂ ਤੇ ਰੰਗੀਨ ਲਾਈਟਾਂ ਨੇ ਉਹਨਾਂ ਦੀ ਜਗ੍ਹਾ ਲੈ ਲਈ ਹੈ। ਇਸ ਨਾਲ ਦੀਵਿਆਂ ਦੀ ਵਿਕਰੀ ਵੀ ਪ੍ਰਭਾਵਿਤ ਹੋਈ ਹੈ ਤੇ ਘੁਮਿਆਰ ਨੇ ਜਿਹੜੇ ਕਿ ਪਰੇਸ਼ਾਨ ਨੇ। ਉਹਨਾਂ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਮਿੱਟੀ ਦੇ ਭਾਂਡੇ ਬਣਾ ਰਹੇ ਨੇ। ਪਹਿਲਾਂ ਲੋਕ ਮਿੱਟੀ ਦੇ ਭਾਂਡੇ ਖਰੀਦਦੇ ਸਨ, ਪਰ ਹੁਣ ਬਹੁਤ ਘੱਟ ਜਿਹੜੇ ਕਿ ਗ੍ਰਾਹਕ ਬਚੇ ਨੇ ਜੋ ਮਿੱਟੀ ਦੇ ਭਾਂਡੇ ਖਰੀਦਦੇ ਨੇ। ਅੱਜ ਦੇ ਨੌਜਵਾਨ ਮਿੱਟੀ ਨੂੰ ਆਪਣੇ ਸਰੀਰ ਨੂੰ ਛੂਹਣ ਤੋਂ ਇਨਕਾਰ ਕਰਦੇ ਨੇ, ਤਾਂ ਉਹ ਮਿੱਟੀ ਦੇ ਭਾਂਡੇ ਕਿਵੇਂ ਬਣਾ ਸਕਦੇ ਨੇ? ਮਿੱਟੀ ਦੇ ਭਾਂਡੇ ਬਣਾਉਣ ਦੀ ਕਲਾ ਹੈ ਜਿਹੜੀ ਕਿ ਹੌਲੀ-ਹੌਲੀ ਲੁਪਤ ਹੁੰਦੀ ਜਾ ਰਹੀ ਹੈ।
ਭਾਜੀ, ਕੀ ਨਾਮ ਤੁਹਾਡਾ?
ਜਸਪਾਲ।
ਜਸਪਾਲ ਜੀ, ਕਦੋਂ ਦੇ ਦੀਵੇ ਬਣਾ ਰਹੇ ਹੋ?
ਕਾਫੀ ਦੇਰ ਤੋਂ ਬਣਾ ਰਹੇ ਹਾਂ ਦੀਵੇ ਅਸੀਂ। ਤਕਰੀਬਨ ਆਪਣੀ ਹੋਸ਼ ਤੇ ਸੰਭਾਲੀ ਦੀਵੇ ਬਣਾਉਣ ਲੱਗਾ ਮੈਂ ਤਾਂ। ਪਹਿਲੇ ਮਾਤਾ ਪਿਤਾ ਵੀ ਸਾਡੇ ਕੰਮ ਇਹੋ ਕਰਦੇ ਜੱਦੀ ਪਿਛਲੀ। ਉਹ ਵੀ ਇਹ ਕੰਮ ਇਹੋ ਕਰਦੇ ਰਹੇ ਆ, ਭਾਂਡੇ ਬਣਾਉਣੇ, ਦੀਵਾਲੀ ਤੇ ਆਣ ਕੇ ਦੀਵੇ ਬਣਾਉਣੇ।
ਤੇ ਫਿਰ ਕਦੋਂ ਦੀਵਾਲੀ ਤੋਂ ਕਿੰਨਾ ਚਿਰ ਪਹਿਲਾਂ ਸ਼ੁਰੂ ਕਰ ਦਿੰਦੇ ਦੀਵੇ ਬਣਾਉਣੇ?
ਇੱਕ ਮਹੀਨਾ ਕਿਸ ਤਰ੍ਹਾਂ, ਇੱਕ ਮਹੀਨਾ ਕਿਸ ਤਰ੍ਹਾਂ ਕੰਮ।
ਤੇ ਪਰਿਵਾਰ 'ਚ ਫਿਰ ਕਦੋਂ ਤੋਂ ਸ਼ੁਰੂ ਕੀਤੇ ਦੇ ਬਣਾਉਣੇ?
ਪਰਿਵਾਰ 'ਚ ਹੁਣ ਹੋ ਚਲੇ 10-12 ਦਿਨ ਮੈਨੂੰ ਬਣਾਉਂਦੇ ਨੂੰ।
ਅੱਛਾ ਜੀ।
ਹਾਂ।
ਤੇ ਸਾਰਾ ਪਰਿਵਾਰ ਲੱਗ ਜਾਂਦਾ ਜੀ?
ਨਹੀਂ, ਸਾਰਾ ਨਹੀਂ।
ਅੱਛਾ ਜੀ।
ਸਾਰਾ ਨਹੀਂ, ਸਾਰਾ ਨਹੀਂ ਕੰਮ, ਜਿਹੜਾ ਮਤਲਬ ਇਹਨੂੰ ਜਾਣਦਾ ਉਹ ਕੰਮ ਕਰ ਸਕਦਾ, ਦੂਸਰਾ ਨਹੀਂ, ਦੂਜਾ ਪਰਿਵਾਰ ਨਹੀਂ।
ਪੀੜ੍ਹੀ ਤੋਂ ਕਿੰਨੀਆਂ ਪੀੜ੍ਹੀਆਂ ਤੋਂ ਕਰਦੇ ਪਏ ਕੰਮ?
ਪੀੜ੍ਹੀਆਂ ਹੁਣ ਜੀ ਤਕਰੀਬਨ ਜੋ ਪਾਕਿਸਤਾਨ ਆਇਆ, ਮਾਂ ਪਿਓ ਤਾਂ ਉੱਧਰ ਆਇਆ ਸੀ, ਉਦੋਂ ਲੈ ਕੇ ਕੰਮ ਕਰ ਰਹੇ ਆ।
ਅੱਛਾ ਜੀ।
ਹਾਂ।
ਫਿਰ ਇਹਦੇ ਵਾਸਤੇ ਕੋਈ ਖਾਸ ਮਿੱਟੀ ਹੁੰਦੀ ਹੈ?
ਖਾਸ ਖਾਸ ਮਾੜੀ ਮਿੱਟੀ ਦੇ ਨਹੀਂ ਬਣਦੇ, ਚੀਕਣੀ ਮਿੱਟੀ, ਪਿਓਰ ਮਿੱਟੀ ਚਾਹੀਦੀ, ਕਾਲੀ ਮਿੱਟੀ ਪੀ ਚੀਕਣੀ ਪਿਓਰ ਮਿੱਟੀ ਸਾਫ਼ ਕਰਕੇ ਛਾਨਣੇ, ਚੰਗੀ ਤਰ੍ਹਾਂ ਛਾਣ ਛੂਣ ਕੇ ਬਣਾ ਕੇ ਕੁੱਟ ਕੇ ਉਹਨੂੰ ਫੇਰ।
ਇਹ ਬਣਦੇ ਕਿੱਦਾਂ ਵਾ ਫਿਰ, ਇਹ ਕਿਸ ਤਰ੍ਹਾਂ ਪਕਾਉਂਦੇ ਹੋ, ਇਹ ਦੱਸ ਦਿਓ ਮਾੜਾ ਜਿਹਾ।
ਪਕਾਨੇ ਤੋਂ ਦੀਵਾ ਤਿਆਰ ਹੋ ਗਿਆ, ਸੁੱਕ ਗਿਆ, ਉਹਨੂੰ ਇਕੱਠਾ ਢੇਰੀ ਲਾ ਕੇ ਥੱਲੇ ਬਾਲਣ ਪਾਥੀਆਂ ਲਾ ਕੇ ਥੱਲੇ ਫਿਰ ਦੀਵਾ ਪਾਉਣਾ ਉਹ, ਅਤੇ ਫਿਰ ਉਹ ਦੀਵਾ ਫਿਰ ਉੱਤੇ ਪਾ ਕੇ, ਮਤਲਬ ਕਿ ਪਾਥੀ ਬਾਲਣ ਪਾ ਕੇ ਦੀਵਾ ਤਿਆਰ ਕਰ ਲਈਦਾ ਅਤੇ ਰਾਤ ਨੂੰ ਅੱਗ ਲਾ ਕੇ ਅਤੇ ਨਾਲ ਹੀ ਫਿਰ ਤਿਆਰ ਹੋ ਜਾਂਦਾ ਹੈ।
ਹਾਂਜੀ। ਜਿੱਦਾਂ ਹੁਣ ਚਾਈਨਾ ਦੇ ਦੀਵੇ ਆ ਗਏ ਦੇ ਆ, ਉਹਦੇ ਨਾਲ ਤੁਹਾਡਾ ਰੋਜ਼ਗਾਰ ਤੇ ਕੋਈ ਫਰਕ ਪੈਂਦਾ?
ਉਹਦੇ ਨਾਲ ਇਹਦਾ ਕਨੈਕਸ਼ਨ ਕੋਈ ਨਹੀਂ, ਇਹ ਦੀਵਾ ਅਸਲ ਦੀਵਾ ਹੁੰਦਾ ਹੈ, ਉਹਦਾ ਮਤਲਬ ਕੋਈ ਨਹੀਂ। ਉਹ ਹਾਂ, ਜਿਹੜੀ ਦੀਵਾਲੀ ਅਸਲ ਇਹ ਦੀਪਮਾਲਾ ਇਹੋ ਇਹਦੇ ਨਾਲ ਮਨਾਈ ਜਾਂਦੀ ਹੈ।
ਦੀਪਮਾਲਾ ਤੇ ਅਸਲ ਇਹੀ ਹੈ ਨਾ। ਕੋਈ ਆਰਡਰ ਤੇ ਬਣਾਉਂਦੇ ਕਿ ਫਿਰ ਉੱਦਾਂ ਹੀ ਲੋਕੀ ਲੈ ਕੇ ਜਾਂਦੇ ਬਣ ਕੇ?
ਨਹੀਂ, ਆਪਣੇ ਤਾਂ ਬਣਾ ਜਦੋਂ ਲੋੜ ਆ ਜਾਂਦਾ, ਕੋਈ ਆਰਡਰ ਵੀ ਦੇ ਦਿੰਦਾ, ਉਹ 'ਤੇ ਬਣਾ ਲਈਦੇ ਨੇ। ਜਿਸ ਤਰ੍ਹਾਂ ਕਿ 10,000 ਚਾਹੀਦਾ, 20,000 ਚਾਹੀਦਾ, ਜਿੰਨਾ ਵੀ ਚਾਹੀਦਾ ਉਹਨੇ ਬਣਾ ਤਿਆਰ ਕਰ ਦਿੰਦੇ ਨੇ। ਆਹ ਕੰਮ ਹੋਰ।
ਇਹੋ ਮਿਹਨਤ ਕਰਕੇ ਬੱਚੇ ਪਾਲੇ।
ਮਾਤਾ ਜੀ, ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਹੈਂ? ਅਮਰ ਕੌਰ।
ਆਹ ਕਦੋਂ ਦੇ ਦੀਵੇ ਬਣਾ ਰਹੇ ਹੋ ਤੁਸੀਂ?
ਇਹ ਹੁਣ ਤੇ ਭਾਦਰੋਂ ਮਹੀਨੇ ਦੇ ਲੱਗੇ ਆ, ਤੋਤਰਾ ਤਾਂ ਸਾਰੀ ਉਮਰ ਅਸੀਂ ਮਿੱਟੀ ਘੱਟਾ ਹੀ ਕਰਦੇ ਰਹੇ ਆ।
ਅੱਛਾ ਜੀ।
ਇਹੋ ਬਰਤਨ ਹੀ ਬਣਾਉਣੇ ਨੇ ਤੇ ਇਹੋ ਹੀ ਵੇਚਣੇ ਨੇ, ਇਹੋ ਹੀ ਪਰਿਵਾਰ ਪਾਲਿਆ, ਵਿਆਹਿਆ।
ਥੱਲੇ ਕਰ।
ਹੁਣ ਅਸੀਂ ਮਰਨ ਦੇ ਟਾਂ ਤੇ ਆ ਗਏ।
ਤੇ ਸਾਥ ਕੌਣ ਦਿੰਦਾ ਤੁਹਾਡਾ ਨਾਲ?
ਹੈਂ?
ਸਾਥ ਕੌਣ ਦਿੰਦਾ ਦੀਵਿਆਂ ਦੇ ਵਿੱਚ?
ਦੀਵੇ ਕੌਣ ਬਣਵਾਉਂਦਾ ਤੁਹਾਡੇ ਨਾਲ?
ਮੇਰਾ ਬੰਦਾ ਬਣਾਉਂਦਾ, ਰਤਨ ਲਾਲ।
ਅੱਛਾ ਜੀ।
ਹਾਂ, ਰਤਨ ਲਾਲ ਬਣਾਉਂਦੇ।
ਤੇ ਫਿਰ ਕਦੋਂ ਸ਼ੁਰੂ ਕਰ ਦਿੰਦੇ ਜਦੋਂ ਦੀਵਾਲੀ ਆਉਂਦੀ ਹੈ?
ਉਹ ਇਸ ਤਰ੍ਹਾਂ ਹੀ ਕਰਦੇ ਰਹਿੰਦੇ ਨੇ।
ਫਿਰ ਕਿੰਨੇ ਕੁ ਦੀਵੇ ਬਣਾ ਲੈਂਦੇ ਰੋਜ਼ ਦੇ ਤੁਸੀਂ?
ਉਹ 300, ਹੁਣ ਨਾ ਸਰੀਰ ਮਾੜਾ ਹੋ ਗਿਆ ਨਾ, ਤੇ 300 ਹੀ ਬਣਦਾ ਮਸਾਂ ਰੋਜ਼ ਦਾ।
ਹਾਂਜੀ।
ਆਹ ਮਸਾਂ ਹੀ 300 ਦਾ ਬਣਦਾ, ਐਤਵਾਰ ਦੇ ਆ ਬਣੇ ਨੇ।
ਕਿੱਦਾਂ ਬਣਾਉਂਦੇ ਹੋ, ਕਿੱਦਾਂ ਪਕਾਉਂਦੇ, ਇਹ ਦੱਸੋ।
ਆਵੇ ਪੁੱਤਰ, ਭੱਠੀ ਬਣੀ ਦੀ,
ਹਾਂਜੀ।
ਗੋਹੇ ਪਾ ਕੇ ਬਣਾਈ ਦੇ ਨੇ, ਫਿਰ ਸੈਲਰ ਲਿਆਈਦਾ।
ਅੱਛਾ ਜੀ।
ਪਰਾਲੀ ਪਾਈ ਦੀ ਏ, ਸੈਲਰ ਪਾਈ ਦਾ ਹੈ, ਤੇ ਬੜੇ ਮਿਹਨਤ ਬੜੀ ਏ, ਬਹੁਤ ਮਿਹਨਤ ਏ, ਕਹਿਣ ਦੀ ਗੱਲ ਨਹੀਂ।
ਫਿਰ ਆਰਡਰ ਤੇ ਹੀ ਬਣਾਉਂਦੇ ਤੁਸੀਂ?
ਹੈਂ?
ਆਰਡਰ ਤੇ ਹੀ ਬਣਾਉਂਦੇ ਹੋ?
ਔਡਰ 'ਤੇ ਵੀ ਬਣਾਉਂਦੇ ਜੀ, ਜੇ ਕਿਸੇ ਨੇ ਔਡਰ ਲੈਣਾ ਹੋਏ ਤੁਹਾਡੇ ਕੋਲ?
ਹੋਰ ਨਹੀਂ ਕੋਈ ਬਣਾਉਂਦਾ, ਐਤਕੀ ਮਿੱਟੀ ਨਹੀਂ ਮਿਲਦੀ ਪਈ।
ਅੱਛਾ ਜੀ।
ਬਹੁਤ ਲੋਕੀ ਤਰਲੇ ਪਾਉਂਦੇ, ਸਾਡੀ ਪਰੋਂ ਦੀ ਰੇੜਾ ਪਈ ਸੀ ਤੇ ਜਿਹੜੀ ਅਸੀਂ ਬਣਾਈ ਏ।
ਅੱਛਾ ਜੀ। ਅੱਗੋਂ ਮਿੱਟੀ ਨਹੀਂ ਮਿਲੀ?
ਅੱਗੋਂ ਮਿੱਟੀ ਨਹੀਂ ਮਿਲੀ।
ਫਿਰ ਗੁਜ਼ਾਰਾ ਗੁਜ਼ਾਰਾ ਇਹ ਤੋਂ ਕਰਦੇ ਕਿ ਕੰਮ ਹੋਰ ਵੀ ਕਰਦੇ ਨਾਲ ਕੁਛ?
ਹੋਰ ਕੀ ਕਰਨਾ, ਉਹ ਤਾਂ ਪਹਿਲੋਂ ਕਰਦੇ ਹੁੰਦੇ ਸੀ ਵਪਾਰ ਛਪਾਰ ਦਾ।
ਹਾਂਜੀ।
ਤੇ ਹੁਣ ਸਰੀਰ ਵੀ ਰਹਿ ਗਿਆ ਤੇ ਬੱਚੇ ਵੀ ਵੱਖ ਹੋ ਗਏ। ਹੁਣ ਹਾਂ ਇਹੋ ਮਿੱਟੀ ਘਟਾ ਹੀ ਕਰਕੇ ਤੇ ਆਪਣਾ ਢਿੱਡ ਪਾਲਣਾ, ਸਮਝੇ, ਆਪਣਾ ਖਰਚਾ ਕਰਨਾ।
ਪਰ ਇਹ ਵੀ ਇੱਕ ਹੁਨਰ ਆ ਜਿਹੜਾ ਦੀਵੇ ਤੁਸੀਂ ਆਪ ਬਣਾਉਂਦੇ, ਨਹੀਂ ਤੇ ਅੱਜ ਕੱਲ੍ਹ ਤੇ ਚਾਈਨਾ ਦੇ ਚੱਲਦੇ ਬਹੁਤ ਜ਼ਿਆਦਾ।
ਹਾਂ, ਆਪ ਹੀ ਉਹ ਆਪ ਹੀ ਬਣਾਉਂਦੇ ਨੇ ਤੇ ਮੈਂ ਕੋਲੋਂ ਕਰਦੀ ਕੁਰਦੀ ਰਹਿੰਦੀ ਹਾਂ ਉਰਾ ਪਰਾ ਲਾਂਭੇ ਚਾਂਭੇ। ਹਾਂ ਹਾਂ, ਐਤਕੀ ਬੜੇ ਬੁਖਾਰ ਚੜੇ ਨੇ, ਐਤਕੀ ਵਿਚਾਰਾ ਇਕੱਲਾ ਹੀ ਲੱਗਾ ਏ।
ਸਾਥ ਤੇ ਦਿੰਦੇ ਉਹਨਾਂ ਨਾਲ।
ਮੈਨੂੰ ਬੜੇ ਬੁਖਾਰ ਚੜੇ ਨੇ।
ਅੱਛਾ ਜੀ।
ਤੇ ਵਿਚਾਰਾ ਇਕੱਲਾ ਹੀ ਲੱਗਾ ਰਿਹਾ।
ਪਰ ਬਜ਼ੁਰਗ ਸਰੀਰ ਹੁੰਦਿਆਂ ਸਾਰ ਵੀ ਤੁਸੀਂ ਮਿਹਨਤ ਨਹੀਂ ਛੱਡਦੇ ਪਏ।
ਨਹੀਂ, ਉਹਨਾਂ ਦੀਆਂ ਪਸਲੀਆਂ ਵੀ ਨਿਕਲ ਆਈਆਂ, ਸਰੀਰ ਕਮਜ਼ੋਰ ਹੋ ਗਿਆ। ਐਤਕੀ ਮੱਥਾ ਨਾ ਡਿੱਗਦਿਆਂ ਢੈਂਦਿਆਂ ਆ ਵਕਤ ਡੇ ਆ ਕੱਢਣ, ਅੱਗੋਂ ਨਹੀਂ ਬਣਨੇ।
ਦੀਵਾਲੀ ਦੇ ਦੀਵਾਲੀ ਫਿਰ ਇਹ ਕਰਦੇ ਤੁਸੀਂ?
ਹਾਂ, ਦੀਵਾਲੀ ਦੀਵਾਲੀ ਦੇ ਹਰ ਦੀਵਾਲੀ ਬਣਾਈ ਦੇ ਨੇ।
ਹਰ ਦੀਵਾਲੀ?
ਹਰ ਦੀਵਾਲੀ ਬਣਾਈ ਦੇ।
ਮਾਤਾ ਜੀ, ਕਿੱਥੋਂ ਕਿੱਥੋਂ ਲੈਣ ਆਉਂਦੇ ਲੋਕੀ?
ਹੈਂ?
ਕਿੱਥੋਂ ਕਿੱਥੋਂ ਲੈਣ ਆਉਂਦੇ ਆ?
ਇਹ ਪਤਾ ਨਹੀਂ, ਜਿਹੜੇ ਬਾਹਰ ਵੇਚਦੇ ਆ।
ਹਾਂਜੀ।
ਆਹ ਤਾਂ ਇੱਥੋਂ ਹੀ ਗਿਣ ਦੇਣੇ ਨੇ।
ਅੱਛਾ ਜੀ।
ਤੇ ਉਹ ਲੈ ਜਾਂਦੇ ਤੇ ਬਾਹਰ ਪਿੰਡਾਂ 'ਚ ਸਕੂਟਰਾਂ ਤੇ, ਘੜੂਕਿਆਂ ਤੇ, ਸਾਈਕਲਾਂ ਤੇ ਵੇਚ ਲੈਂਦੇ ਨੇ।
ਹਾਂਜੀ।
ਅਸੀਂ ਨਹੀਂ ਜਾਓ, ਵਿਚਾਰਾ ਬਜ਼ੁਰਗ ਹੋ ਗਿਆ, ਉਹ ਨਹੀਂ ਹੁਣ ਵੇਚਣ ਜਾਂਦਾ।
ਉਹ ਫਿਰ ਤੁਹਾਡੇ ਕੋਲ ਇੱਥੋਂ ਲੈ ਜਾਂਦੇ ਆਣ ਕੇ?
ਆ ਸਾਡੇ ਕੋਲ ਲੈ ਜਾਂਦੇ ਨੇ ਤੇ ਅੱਗੋਂ ਵੇਚਦੇ ਨੇ ਪਿੰਡਾਂ ਦੇ ਵਿੱਚ। ਕੀ ਕਰਨਾ।
ਕਿੰਨੇ ਦਾ ਦੀਵਾ ਦਿੰਦੇ ਇੱਕ ਜਦੋਂ ਤੁਸੀਂ ਦਿੰਦੇ? ਕਿਸ ਤਰ੍ਹਾਂ ਦਿੰਦੇ ਹੋ?
ਪੁੱਤਰ, ਪਹਿਲੋਂ ਅਸੀਂ 600 ਨੂੰ ਜਾਂ 1000, ਤੇ ਪਰੋਂ ਦਿੱਤਾ 650 ਨੂੰ, ਐਤਕੀ 800 ਨੂੰ 1000 ਦੇਣ ਦੇਣ।
ਹਾਂਜੀ।
800 ਦੀਵਾ ਤੇ 800 ਰੁਪਈਆ ਤੇ 1000 ਦੀਵਾ।
ਹਾਂਜੀ।